ਇਸ਼ਾਰਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰਾਮੂਵਾਲਾ ਕਲਾਂ ਦੇ ਵਿੱਚ। ਰਾਮੂਵਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ, ਚੜਿੱਕ ਦੇ ਬਿਲਕੁਲ ਨੇੜੇ ਕਰਕੇ ਰਹਿ ਗਿਆ, ਚੁੱਪ ਕੀਤੀ ਇਸ ਪਿੰਡ ਦੇ ਨੇੜੇ ਰਹਿ ਗਿਆ, ਜਾਣੀ ਕਿ ਆਂਢ ਗੁਆਂਢ ਦੇ ਨਜ਼ਦੀਕੀ ਜੇ ਪਿੰਡ ਦੱਸਿਆ ਤੁਹਾਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਬਾਈ ਦੇ ਘਰੇ ਰੱਖੇ ਹੋਏ ਆ ਦੁੱਧ ਦੇ ਉੱਤੇ ਕਾਫੀ ਗਿਣਤੀ ਦੇ ਵਿੱਚ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਮੱਝ ਵੇਚਣੀ ਲਾਈ ਆ। ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਕਿਹੜਾ ਸੂਆ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਹੋਰ ਚੜ੍ਹਦੀ ਕਲਾ ਜੀ?
ਵਧੀਆ ਜੀ।
ਘਰ ਪਰਿਵਾਰ ਜੀ?
ਐਨ ਠੀਕ ਹੈ।
ਚਲੋ ਠੀਕ ਆ। ਅੱਛਾ ਬਾਈ, ਪਹਿਲਾਂ ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਨਾਮ ਮੇਰਾ ਪਰਮਿੰਦਰ ਸਿੰਘ।
ਪਰਮਿੰਦਰ ਸਿੰਘ।
ਹਾਂਜੀ।
ਪਰਮਿੰਦਰ ਬਾਈ, ਘਰ ਤਾਂ ਆਪਣਾ ਬਾਹਰ ਖੇਤਾਂ 'ਚ ਰਹਿ ਗਿਆ। ਹਾਂ ਠੀਕ ਆ।
ਖੇਤਾਂ ਦਾ।
ਅੱਛਾ ਪਰਮਿੰਦਰ ਬਾਈ, ਜਿਹੜੀ ਮੈਂਹ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਬਾਈ?
ਇਹ ਵੀਰੇ ਦੂਜੇ ਸੂਏ ਝੋਟੀ ਸੂਣੀ ਆ।
ਦੂਜੇ ਸੂਏ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਲੈ ਜੂਗੀ?
ਕੋਹੇ ਨੂਰ ਤੋਂ ਗੱਭਣ ਹੈ।
ਕੋਹੇ ਨੂਰ ਦੇ ਸੀਮਨ ਲੱਗਿਆ ਹੋਇਆ।
ਹਾਂਜੀ ਹਾਂਜੀ।
ਅੱਛਾ, ਕਿੰਨੇ ਦਿਨ ਲੈ ਜੂਗੀ ਹਜੇ ਬਾਈ?
ਦਿਨ ਇਹਦੇ 6 ਰਹਿੰਦੇ ਆ ਹਜੇ।
6 ਰਹਿੰਦੇ ਆ। ਠੀਕ ਆ ਬਾਈ।
ਹਾਂਜੀ।
ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਇਹ?
ਦੁੱਧ ਇਹਦਾ 11 ਕਿਲੋ ਪਹਿਲੇ ਸੂਏ ਦਾ।
ਪਹਿਲੇ ਸੂਏ 11 ਕਿਲੋ ਦੁੱਧ ਇਹਨੇ ਦਿੱਤਾ ਹੋਇਆ।
ਹਾਂ ਹਾਂ ਹਾਂਜੀ ਹਾਂਜੀ।
ਅੱਛਾ ਬਾਈ, ਲੇਵਾ ਲੂਵਾ ਤਾਂ ਫਿਰ ਫਸਟ ਕਲਾਸ ਬਣਾ ਜੂ ਹਨਾ?
ਵਧੀਆ ਵਧੀਆ ਜੀ, ਧਾਰ ਵੀ ਬਹੁਤ ਸੋਹਣੀ ਹੈ ਜੀ।
ਚਵਾਈ ਚੰਗੀ ਆ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਫੈਂਟ ਫੂੰਡ ਵੀ ਚੰਗੀ ਆ ਦੁੱਧ ਦੀ?
ਫੈਟ ਤਾਂ ਹੁਣ ਅਸੀਂ ਇਕੱਠਾ ਹੀ ਦੁੱਧ ਪਾਉਨੇ ਆ, ਮੈਂ ਤੈਨੂੰ ਕਹੀ ਜਾਵਾਂ ਹਨਾ।
ਸਾਰੀਆਂ ਦੇ।
ਹਾਂ।
ਹਾਂ ਠੀਕ ਆ ਬਾਈ, ਓਕੇ। ਅੱਛਾ ਰੇਟ ਬਾਈ ਕੀ ਕਰਾਊਗਾ ਇਹਨਾਂ ਦਾ?
ਰੇਟ ਇਹਦਾ ਵੀਰੇ 95,000 ਰੁਪਈਆ।
95,000 ਰੁਪਇਆ। ਮਾਣ ਤਾਨ ਹੋ ਜੇ ਇਹਦੇ ਵਿੱਚ ਥੋੜਾ?
ਮਾਣ ਤਾਂ ਨਹੀਂ ਹੋਊਗਾ, ਬਾਹਲਾ ਫਰਕ ਨਹੀਂ।
ਹਾਂ, ਉਹਦਾ ਰੇਟ ਤੇਰਾ ਠੀਕ ਆ ਬਾਈ ਯਾਰ।
ਹਾਂਜੀ।
ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ, ਸੂਣ ਦੇ ਵਿੱਚ ਹਜੇ 5 ਤੋਂ 7 ਦਿਨ ਬਾਕੀ ਆ ਕਰਮਾਂ ਵਾਲੀ ਦੇ। ਪਲੀ ਪੁਲੀ ਚੰਗੀ ਆ, ਵਜਨ ਚੰਗਾ।
ਸਿੰਘ ਦੱਸਦੇ ਵੀ ਇੱਕ ਹੈ ਨਹੀਂ।
ਹਾਂ, ਸਿੰਗ ਇੱਕ ਹੈ ਨੀਗਾ ਮਿੱਤਰੋ, ਇੱਕ ਟੁੱਟਿਆ ਹੋਇਆ ਸਿੰਗ ਆ ਤੇ ਇੱਕ ਸਿੰਗ ਜਮਾਂ ਗੋਲ ਆ। ਜੇ ਦੋਵੇਂ ਸਿੰਗ ਹੁੰਦੇ ਨਾ ਤੇ ਫਿਰ ਤਾਂ ਫਿਰ ਰਿਕਾਰਡ ਤੇ ਫਿਰ ਬਾਈ ਐ ਸੀ ਵੀ ਗੱਲ ਰੇਟ ਵੀ ਇਹਦਾ ਵਧਣਾ ਸੀਗਾ, ਉਹੋ ਜਿਹਾ ਰੇਟ ਡਾਊਨ ਪੈ ਗਿਆ। 11 ਕਿਲੋ ਦੁੱਧ ਪਹਿਲੇ ਸੂਏ ਤੇ ਤੈਤ ਕਿਹਦਾ ਬਾਈ ਫਿਰ ਦੁੱਧ 12-13 ਕਿਲੋ ਦੇ ਜੂ ਹਨਾ ਟੌਰਾਂ ਨਾਲ।
ਹਾਂਜੀ ਜੀ।
ਲੇਵਾ ਲੂਵਾ ਬਹੁਤ ਚੰਗਾ, ਹਜੇ ਤਾਂ ਹੋਰ ਵੀ ਤਿਆਰ ਹੋ ਜੂ ਬਾਈ ਹਨਾ।
ਵਾਧੂ ਵਾਧੂ ਲੈ ਬਣਦੀ ਬਹੁਤ ਹੈ ਜੀ।
ਥੱਲੋਂ ਚੰਗੀ ਨਿਖਰਦੀ ਆ ਹਨਾ।
ਹਾਂਜੀ ਹਾਂਜੀ।
ਅੱਛਾ ਬਾਈ, ਇਹਦਾ ਮਤਲਬ 95,000 ਰੁਪਿਆ ਰੇਟ ਆ, ਇਹਦੇ ਵਿੱਚ ਥੋੜਾ ਬਹੁਤਾ ਮਾਣ ਤਾਨ ਕਰਾਂਗੇ ਆਪਾਂ ਹਨਾ।
ਹਾਂਜੀ ਹਾਂਜੀ।
ਅੱਛਾ, ਨੰਬਰ ਆਪਾਂ ਕਿਹੜੇ ਤੇ ਗੱਲਬਾਤ ਕਰੇ ਬਾਈ?
98764 90835।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
98764 90835।
ਜੀ ਠੀਕ ਆ, 98764 90 835, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
ਤੇ 835।
ਪਿੰਡ ਆ ਰਾਮੂ ਵਾਲਾ ਕਲਾਂ, ਜ਼ਿਲ੍ਹਾ ਵਾ ਮੋਗਾ। ਤੇ ਜਿਹੜੇ ਭਰਾ ਨੂੰ ਮੈਂਹ ਪਸੰਦ ਆ, ਰੇਟ ਬਿਲਕੁਲ ਵਾਜਬ ਆ, ਮੈਂਹ ਚੰਗੀ ਆ, ਲੇਵੇ ਦੀ ਬੜੀ ਚੰਗੀ ਆ ਯਾਰ। ਤੁਸੀਂ ਯਕੀਨ ਕਰਿਓ, ਲੇਵੇ ਦੇ ਤਾਂ ਮੰਨ ਲਾ ਦੂਰੀ ਆ ਜਿਹੜੀ ਥਣਾਂ ਦੀ ਕਰਮਾਂ ਵਾਲੀ ਦੀ ਬੜੀ ਜ਼ਬਰਦਸਤ ਆ। ਫਿਰ ਲੇਵਾ ਹਵਾਨਾ ਜਿਹੜਾ ਪਿਛਾਂ ਨੂੰ ਅਗਾਂਹ ਨੂੰ ਇੱਕੋ ਜਿਹਾ, ਹਜੇ ਕੱਚੀ ਆ ਮੈਂਹ 7-8 ਦਿਨ ਦੀ, ਹਜੇ ਤਾਂ ਇਹਨੇ ਨਖੇਰਾਂ ਜਿਹੜੀਆਂ ਹੋਰ ਬਹੁਤ ਸੋਹਣੀਆਂ ਨਖੇਰਨੀਆਂ। ਚੰਗੀ ਸੇਵਾ ਦੇ ਨਾਲ ਦੁੱਧ ਇਹ 12 ਕਿਲੋ ਤੋਂ ਬਾਹਰ-ਬਾਹਰ ਦੇ ਜੂਗੀ, ਕਿਉਂਕਿ ਦੁੱਧ ਹੁੰਦਾ ਸੇਵਾ ਦਾ ਬਾਈ। ਜੇ ਆਪਾਂ ਸਾਂਭਾਂਗੇ ਪਸ਼ੂ ਨੇ ਦੁੱਧ ਦੇਣਾ ਤਾਂ, ਜੇ ਆਪਾਂ ਨਾ ਸਾਂਭਿਆ ਤਾਂ ਫਿਰ ਨਹੀਂ ਦੇਣਾ ਉਹਨੇ ਦੁੱਧ। ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਜਿਹੜੇ ਭਰਾ ਨੂੰ ਇਹ ਮਤਲਬ ਪਸੰਦ ਆ ਗੱਲਬਾਤ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।